ਹੁਣ ਬਣੀ ਗੱਲ, ਹੁਣ ਗੱਲ ਬਣ ਗਈ, ਹੁਣ ਗੱਲ ਬਣੀ ਤੂੰ ਦੱਸ ਮਿੱਤਰਾ, ਤੇ ਆਉਂਦੀ ਹੈ ਕਬੱਡੀ ਦੀ ਚੱਸ ਮਿੱਤਰਾ। ਨਿਹਾਲ ਸਿੰਘ ਵਰਗੀ ਮੰਡੀ ਵਿੱਚ ਇਕੱਠਾ ਪੰਜਾਬ ਹੋ ਗਿਆ, ਰਾਜੇ ਖੇਲੇ ਕੰਮ ਜਿੰਦਾਬਾਦ ਹੋ ਗਿਆ।
ਰਾਜੇ ਖੇਲੇ ਕੰਮ ਜਿੰਦਾਬਾਦ ਹੋ ਗਿਆ। ਇਹ ਪਾਣੀ ਮੇਲੇ ਦਾ ਨਾਰਾ ਤੇ
ਇੱਕ ਗੁਰੂਆਂ ਦਾ ਜੈਕਾਰਾ, ਇੱਕ ਵਾਰ ਦੇਖਿਆ ਜੀ, ਜਿੱਥੇ ਬੈਠੇ ਬੈਠੇ ਇੱਕ ਗੁਰੂਆਂ ਦਾ ਜੈਕਾਰਾ ਛੱਡ ਕੇ ਜਾਈਏ, ਸਾਡੀ ਖੇਡ ਕਬੱਡੀ ਹੱਸਦੀ ਵਸਦੀ ਰਹੇ। ਇਹ ਗੁਰੂਆਂ ਦੀ ਖੇਡ ਕੋਈ ਅਸਰਾ ਬਣ ਜਾਵੇ। ਬੋਲੇ ਸੋ ਨਿਹਾਲ।
ਚੱਲ ਫੜ ਲਓ।
ਇਹ ਤੁਹਾਡੇ ਕਰਕੇ ਪੰਜਾਬੀ ਦੀ ਕਬੱਡੀ, ਪਿੰਡਾਂ ਦੀ ਖੇਡ, ਸਾਡੇ ਗੁਰੂਆਂ ਦੀ ਖੇਡ, ਸਾਡੇ ਬਜ਼ੁਰਗਾਂ ਦੀ ਖੇਡ ਹੱਸਦੀ ਵਸਦੀ ਰਹੇ। ਦੁੱਕੀ ਭਿੰਡਰ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਇਹ ਤੇ ਜਗਨੰਦਰ ਦਾ ਮਾਲਕਰ ਕੀ ਲੇਖੇ ਜੋੜਦੇ ਨੇ ਸਾਰੇ ਪ੍ਰਿੰਟ ਮੀਡੀਆ, ਸਾਰੇ ਇਲੈਕਟ੍ਰੋਨਿਕ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਰੋਪੇ ਦੀ ਟੀਮ ਦੇ ਨੰਬਰ ਨੇ 10 ਤੇ 5.5 ਨੰਬਰ ਨੇ ਸੇਖੇ ਦੀ ਟੀਮ ਦੇ। ਰੋਪਾ ਫਸਟ, ਸੇਖਾ ਸੈਕਿੰਡ। ਤਾਰੀ ਪੰਜਾਂ ਦੇ ਪੰਜ ਕਬੱਡੀਆਂ ਪਾ ਕੇ ਬੈਸਟ ਰੇਡਰ ਬਣਿਆ। ਤਾਰੀ ਰੋਪਾ ਅੱਜ ਦੇ ਪਿੰਡ ਪੱਧਰ ਨਰੋਲ ਦਾ ਬੈਸਟ ਰੇਡਰ। ਤੇ ਰਾਮ ਰੋਪੇ ਵਾਲੇ ਨੇ ਪੰਜ ਟੱਚ, ਦੋ ਜੱਫੇ ਤੇ ਰਾਮ ਰੋਪੇ ਵਾਲਾ ਮੈਚ ਸਟਾਪਰ ਵੱਡੇ ਵੀਰ ਗਿੱਲ ਰੋਪੇ ਵੱਲੋਂ। ਦੇਸੀ ਘਿਓ ਦੀ ਟੀਮ ਜਿੱਤੇ ਜਾਣੇ ਆ। ਸਾਡਾ ਵੀਰ ਰਾਮ ਮੈਚ ਸਟਾਪਰ ਤੇ ਤਾਰੀ ਬੈਸਟ ਰੇਡਰ ਨੂੰ ਬਹੁਤ ਬਹੁਤ ਮੁਬਾਰਕ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਸਵਰਨਾ ਰਾਊਕੇ ਆਸਟ੍ਰੇਲੀਆ, ਮਨਦੀਪ ਧਾਮੀ ਆਸਟ੍ਰੇਲੀਆ ਤੇ ਸਵਰਗਵਾਸੀ ਗੁਰਪ੍ਰੀਤ ਸਿੰਘ ਜੀ ਬਾਰੇਲਾ, ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਸਾਡੀ ਕਬੱਡੀ ਨੂੰ। ਸਾਡਾ ਛੋਟਾ ਭਤੀਜ ਵੀ ਪੁੱਜਿਆ ਹੋਇਆ ਤੇ ਨਾਲ ਭੁਪਿੰਦਰ ਸਿੰਘ ਜੀ ਥਾਣੇਦਾਰ, ਇਹ ਪਹਿਲੇ ਦੇ ਨਾਲ ਖੜੇ ਆ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲ ਕੇ ਮਨਦੀਪ ਕਰਕੇ ਮਾਫੀ ਚਾਹੁੰਦਾ। ਕਬੱਡੀ 365 ਦਾ ਤੇ ਸਾਡਾ ਕਿਤੇ ਗੋਪੀ ਲੰਡੇ ਕੇ ਤੇ ਨਾਲ ਜੱਗਾ ਲੰਡੇ ਕੇ।
ਸੋ ਕੱਬਡੀ ਕੱਪ ਨਿਹਾਲ ਸਿੰਘ ਵਾਲਾ ਸੁੱਖ ਸ਼ਾਂਤੀ ਦੇ ਨਾਲ ਨੇਪਰੇ ਚੜ੍ਹਿਆ। ਬੜੀਆਂ ਅਰਦਾਸਾਂ ਦੇ ਨਾਲ, ਮਿਹਨਤ ਦੇ ਨਾਲ ਇਹ ਟੂਰਨਾਮੈਂਟ ਜਿਹੜਾ ਨੇਪਰੇ ਚੜ੍ਹਿਆ। ਦੁੱਕੀ ਭਿੰਡਰ।
ਦੀ ਫਾਈਨਲ ਖੇਡੀ।
ਕੱਬਡੀ ਕੱਪ ਨੇਪਰੇ ਚੜ੍ਹਨ ਤੇ ਸੁੱਖ ਸ਼ਾਂਤੀ ਨਾਲ ਨੇਪਰੇ ਚੜ੍ਹਨ ਦੀ ਖੁਸ਼ੀ ਦੇ ਵਿੱਚ ਦੁੱਕੀ ਭਿੰਡਰ
ਸੋ ਵੱਡੀ ਮੁਬਾਰਕਬਾਦ ਹੈ।
ਗਰਾਊਂਡ ਨੂੰ ਮੱਥਾ ਟੇਕਦੇ ਹੋਏ।
ਉਹ ਫਲ ਜ਼ਰੂਰ ਲੱਗਦਾ ਹੈ ਕਿ ਬੰਦਾ ਮਿਹਨਤ ਕਰਦਾ ਰਵੇ, ਬਾਬਾ ਫਲ ਲਾਉਂਦਾ ਜ਼ਰੂਰ ਹੈ। ਟਾਈਮ ਲੱਗ ਸਕਦਾ, ਟਾਈਮ ਆਉਂਦਾ ਜ਼ਰੂਰ ਹੈ। ਕੁਲਬੀਰ ਘੜਾਊ, ਇੱਕ ਦਿਨ ਗੁੱਡੀ ਚੜ੍ਹ ਹੀ ਜਾਂਦੀ ਹੈ। ਜੇ ਬੰਦਾ ਨੀਵਾਂ ਹੋ ਕੇ ਝੋਲੀ ਕਰ ਲੇ,
ਇਹ ਦੁੱਕੀ ਭਿੰਡਰ ਜਿਹੜਾ ਗਰਾਊਂਡ ਦੀ ਸੇਵਾ ਕਰਦਾ ਹੈ, ਔਰ ਪਰਮਾਤਮਾ ਦੀ ਚਰਨਾਂ 'ਚ ਅਰਦਾਸ ਕਰਨ ਤੋਂ ਬਾਅਦ, ਸ਼ੁਕਰਾਨਾ ਕਰਨ ਤੋਂ ਬਾਅਦ ਕਿ ਇਹ ਕਬੱਡੀ ਟੂਰਨਾਮੈਂਟ ਸੁੱਖ ਸ਼ਾਂਤੀ ਨਾਲ, ਸੁੱਖ ਸਾਂਦ ਨਾਲ ਜਿਹੜਾ ਨੇਪਰੇ ਚੜਿਆ, ਮੱਥਾ ਟੇਕਿਆ ਗਰਾਊਂਡ ਨੂੰ, ਧੰਨਵਾਦ ਕੀਤਾ, ਪਰਮਾਤਮਾ ਦਾ ਸ਼ੁਕਰਾਨਾ ਕੀਤਾ ਦੁੱਕੀ ਭਿੰਡਰ।
ਜਿੰਨੇ ਬੁਲਾਰੇ ਪੁੱਜੇ ਹੈ, ਸਮੁੱਚੀ ਕਮੇਟੀ ਦਾ ਦੇ ਦਰਸ਼ਨ ਹੋਏ ਆ ਤੇ ਮਾਣ ਵਾਲੀ ਗੱਲ ਹੈ ਕਿ ਮਾਝੇ ਤੋਂ ਚੱਲ ਕੇ
ਸਾਰੇ ਪ੍ਰਬੰਧਕਾਂ ਨੂੰ ਜਿੱਥੇ ਵਾਕਈ ਵਧਾਈ ਦੇ ਪਾਤਰ ਨੇ ਸਾਰੇ ਪ੍ਰਬੰਧਕ।
ਉਧਰ ਸਾਡੇ ਵੱਡੇ ਵੀਰ ਜੀ ਨੇ ਗੁਰਦੀਪ ਸਿੰਘ ਜੀ ਗਟਰਾ, ਸਵਰਗਵਾਸੀ ਗੁਰਪ੍ਰੀਤ ਬਾਰੇ ਵਾਲੀਆ, ਉਹਨਾਂ ਦੇ ਨਾਂ ਤੇ ਭਰਾ ਨੇ ਬਹੁਤ ਵੱਡਾ ਪਿਆਰ, ਬਹੁਤ ਵੱਡਾ ਸਤਿਕਾਰ ਬਖਸ਼ਿਆ। ਇਹ ਸਾਡੀ ਖੇਡ ਕਬੱਡੀ ਵੱਧਦੀ ਫੁੱਲਦੀ ਰਵੇ। ਮੈਂ ਸਾਰੇ ਬੁਲਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਬੜੀ ਦਾ ਮਾਣ ਵਧਾਉਂਦੇ ਆ।
ਜੱਸ ਸਿਕਿਉਰਿਟੀ ਖੰਨਾ।
ਔਰ ਮੈਂ ਖਾਸ ਤੌਰ ਤੇ ਮੇਰੀ
ਭਾਈ ਕਿੱਥੇ ਆ?
ਭਾਈ, ਇੱਕ ਜ਼ਰੂਰੀ ਅਨਾਉਂਸਮੈਂਟ ਕਰਨੀ ਆ ਕਿ ਆਪਣੇ ਆਪਣੇ ਪਰਸ ਤੇ ਆਪਣੇ ਆਪਣੇ ਮੋਬਾਈਲ ਬਚਾ ਕੇ ਰੱਖਿਓ। ਹੁਣ ਉਹ ਵੀ ਆ ਗਏ ਜਿਨ੍ਹਾਂ ਦਾ ਡਰ ਸੀ। ਹੁਣ ਸਿਕਿਉਰਿਟੀ ਵਾਲੇ ਭਰਾਵਾਂ ਦੇ ਵੀ ਵੱਸੋਂ ਬਾਹਰ ਹੈ। ਜੱਸ ਸਿਕਿਉਰਿਟੀ ਦਾ ਵੱਡਾ ਨਾਮ ਹੈ, ਉਹਨਾਂ ਭਰਾਵਾਂ ਦੇ ਵੀ ਬਹੁਤ ਵੱਡਾ ਧੰਨਵਾਦ ਕਰਦੇ ਆ। ਸਾਰਿਆਂ ਦਾ ਸਤਿਕਾਰ ਹੈ ਜੀ ਮਨਦੀਪ ਜੀ।
ਗੋਲੀ ਮਾਰੋ, ਇਹੋ ਜਿਹੀ ਆਸ ਕੋਈ ਨਹੀਂ ਰੱਖਦੀ, ਰੌਂਦ ਨਾ ਜਾਣੇ। ਰੌਂਤੇ ਦੀ ਟੀਮ ਤੇ ਸੇਖੇ ਦੀ ਟੀਮ, ਦੋਵੇਂ ਟੀਮਾਂ ਮੰਚ ਦੇ ਸਾਹਮਣੇ ਚਲੀਆਂ ਜਾਣ ਤੇ ਦੋਵਾਂ ਟੀਮਾਂ ਦਾ ਮਾਣ ਸਨਮਾਨ ਕੀਤਾ ਜਾਣਾ। ਰੌਂਤਾ ਫਸਟ ਤੇ ਸੈਕੰਡ ਸੇਖਾ। ਮਨਦੀਪ ਧਾਮੀ ਆਸਟ੍ਰੇਲੀਆ, ਸਵਰਨਾ ਰਾਊ ਆਸਟ੍ਰੇਲੀਆ, ਆਸਟ੍ਰੇਲੀਆ ਦੀ ਕਬੱਡੀ ਫੈਡਰੇਸ਼ਨ ਦੇ ਲਈ, ਆਸਟ੍ਰੇਲੀਆ ਦੀ ਕਬੱਡੀ।